ਅੱਜ ਥਾਣਾ ਸਾਦਿਕ ਦੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਆ। ਛੇ ਵਿਅਕਤੀਆਂ ਨੂੰ ਚੋਰੀ ਕਰਨ ਦੇ ਦੋਸ਼ ਹੇਠ ਕਾਬੂ ਕੀਤਾ ਗਿਆ। ਥਾਣਾ ਸਾਦਿਕ ਦੀ ਪੁਲਿਸ ਨੂੰ ਮੁਖਬਰੀ ਨੇ ਇਤਲਾਹ ਕੀਤੀ ਕਿ ਅੱਜ ਸਾਦਿਕ ਏਰੀਆ ਦੇ ਵਿੱਚ ਇੱਕ ਦਿੱਲੀ ਨੰਬਰ ਗੱਡੀ ਪਰ ਕੁਝ ਵਿਅਕਤੀ ਘੁੰਮਦੇ ਦੇਖੇ ਗਏ ਆ, ਜੋ ਖੇਤਾਂ ਦੇ ਵਿੱਚ ਟਰਾਂਸਫਾਰਮ, ਤਾਂਬਾ, ਪਾਣੀ ਵਾਲੀਆਂ ਮੋਟਰਾਂ, ਗੈਸ ਸਿਲੰਡਰ, ਕੇਬਲਾਂ ਅਤੇ ਸਪਰੇਅ ਪੰਪ ਚੋਰੀ ਕਰਨ ਦੇ ਆਦੀ ਹਨ। ਥਾਣਾ ਸਾਦਿਕ ਦੀ ਪੁਲਿਸ ਨੇ ਥਾਣਾ ਮੁਖੀ ਜੋਗਿੰਦਰ ਕੌਰ ਦੀ ਅਗਵਾਈ ਦੇ ਹੇਠ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਪੁੱਛਗਿੱਛ ਦੌਰਾਨ ਸਮਾਨ ਵੀ ਬਰਾਮਦ ਹੋਇਆ। ਹੋਰ ਗੱਲਬਾਤ ਕਰਦੇ ਹਾਂ, ਡੀਐਸਪੀ ਫਰੀਦਕੋਟ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਆ ਰਹੇ ਹਾਂ। ਇੱਕ ਸਾਦਿਕ ਅ, ਥਾਣੇ ਵੱਲੋਂ ਇੱਕ ਮੁਕੱਦਮਾ ਨੰਬਰ ਪੰਜ ਡੇਟਡ ਅਠਾਰਾਂ ਇੱਕ ਪੱਚੀ ਨੂੰ ਰਜਿਸਟਰਡ ਕੀਤਾ ਗਿਆ ਸੀਗਾ, ਜਿਸ ਵਿੱਚ ਅਸੀਂ ਛੇ ਟਰਾਂਸਫਰ ਚੋਰ ਜਿਹੜਾ ਇੱਕ ਗਰੋਹ ਸੀਗਾ, ਇਹਨਾਂ ਨੂੰ ਅ, ਕਾਬੂ ਕੀਤਾ ਹੈ ਤੇ ਜਿਨ੍ਹਾਂ ਕੋਲੋਂ ਸਾਨੂੰ ਅ, ਅੱਸੀ ਕਿਲੋ ਤਾਂਬਾ, ਇੱਕ ਗੈਸ ਸਿਲੰਡਰ, ਇੱਕ ਸਪਰੇਅ ਪੰਪ ਤੇ ਇੱਕ ਇਹਨਾਂ ਕੋਲੋਂ ਗੱਡੀ ਮਿਲੀ ਹੈ। ਤੇ ਜਿਹੜੀ ਇਹ ਗੱਡੀ ਦੀ ਵਰਤੋਂ ਜਦੋਂ ਰਾਤ ਨੂੰ ਇਹ ਟਰਾਂਸਫਾਰਮਰ ਚੋਰੀ ਕਰਨ ਜਾਂਦੇ ਸੀ ਤਾਂ ਉਸ ਉਸ ਗੱਡੀ ਵਿੱਚ ਹੀ ਇਹ ਉਹ ਤਾਂਬਾ ਅਹ, ਖੋਲ ਕੇ ਵਿੱਚ ਲੈ ਕੇ ਆਉਂਦੇ ਸੀ। ਤੇ ਜਿਨ੍ਹਾਂ ਨੂੰ ਅਸੀਂ ਅਹ, ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਤੇ ਰਿਮਾਂਡ ਤਾਂ ਇਹਨਾਂ ਨੇ ਦੱਸਿਆ ਸੀ ਫਰੀਦਕੋਟ ਜ਼ਿਲ੍ਹੇ ਵਿੱਚ ਪਿੰਡ ਕੌਣੀ, ਦੀਪ ਸਿੰਘ ਵਾਲਾ, ਰੋ- ਅਹ, ਸੂਰੇ ਵਾਲਾ, ਸੈਦੋਂ, ਸਲਾਮਤਪੁਰਾ ਬਠਿੰਡਾ ਤੇ ਸੈਦੋਕੇ, ਇਹ ਅਹ, ਸਾਡੇ ਜ਼ਿਲ੍ਹੇ 'ਚ ਵੀ ਚੋਰੀਆਂ ਕਰਦੇ, ਦੂਜੇ ਜ਼ਿਲ੍ਹਿਆਂ ਵਿੱਚ ਵੀ ਇਹ ਅਹ, ਚੋਰੀਆਂ ਇਹਨਾਂ ਨੇ ਮੰਨੀਆਂ। ਤੇ ਹੁਣ ਤੱਕ ਇਹਨਾਂ ਸਾਡੇ ਕੋਲ ਇਹ ਮੰਨੇ ਨੇ ਵੀ ਅਸੀਂ ਪੰਜਾਹ ਤੋਂ ਸੱਠ ਜਿਹੜੇ ਅਹ, ਟਰਾਂਸਫਾਰਮਰ ਜਿਹੜੇ ਅਹ, ਉਤਾਰ ਕੇ ਤੇ ਉਹਨਾਂ ਚੋਂ ਤਾਂਬਾ ਚੋਰੀ ਕੀਤਾ ਹੈ। ਤੇ ਸਾਡੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਅਹ, ਸਾਨੂੰ ਇਹ ਉਮੀਦ ਹੈ ਵੀ ਹੋਰ ਵੀ ਇਹਨਾਂ ਤੋਂ ਖੁਲਾਸਾ ਹੋਏਗਾ, ਕਿਉਂਕਿ ਇਹ ਅਹ, ਵੱਡਾ ਹੈ, ਕਾਫੀ ਵੱਡਾ ਗਰੋਹ ਹੈ। ਤੇ ਇਹਨਾਂ ਵਿੱਚ ਇੱਕ ਅਹ, ਚੋਰ ਬਸੰਤ ਸਿੰਘ ਹੈ, ਜਿਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਅਹ, ਚੋਰੀ ਦੇ ਦਰਜ ਨੇ।